ਉਹ ਚੱਲੀ ਨਹੀਂ।
ਠੀਕ, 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 ਬਣਾਓ।
ਅੱਛਾ ਅਸ਼ੋਕ ਜੀ, ਤੁਹਾਡੇ ਪਾਸ ਡਿਪੂ ਆ ਤੇ ਮੇਰੇ ਨਾਲ ਬਾਬਾ ਸਿੰਘ ਜੀ ਆਏ ਆ।
ਬਿਲਕੁਲ ਜੀ।
ਜਿਹੜੀ ਕਣਕ ਆ, ਭਲਾ ਕਿਸ ਹਿਸਾਬ ਨਾਲ ਦੇਣੀ, ਕਿੰਨੀ ਆਈ ਸਰਕਾਰ ਪਾਸੋਂ, ਇਹ ਮੈਂ ਤੁਹਾਨੂੰ ਸਵਾਲ ਕਰ ਰਿਹਾ।
5 ਕਿਲੋ ਇੱਕ ਮੈਂਬਰ ਦੀ ਕਣਕ ਆ ਜੀ, ਉਹਦੇ ਮੁਤਾਬਕ ਇਹਨਾਂ ਦੀ ਅੱਠ ਜੀਆਂ ਦੀ ਕਣਕ ਆ। ਮੈਂ 40 ਕਿਲੋ ਦੀ ਇਹਨਾਂ ਨੂੰ ਅੱਠ ਮੈਂਬਰ ਲਿਖ ਕੇ ਦਿੱਤੇ ਆ ਪਰਚੀ। ਇਹ 35 ਕਿਲੋ ਇਹਨਾਂ ਨੇ ਲਿਖ ਲਈ ਆ। ਹੁਣ ਮੈਨੂੰ ਨਹੀਂ ਪਤਾ, ਮੈਂ ਤਾਂ ਇਹਨਾਂ ਨੂੰ ਲਿਖ ਕੇ ਦਿੱਤੀ ਨਹੀਂ ਗੀ। ਮੈਂ ਅੱਠ ਮੈਂਬਰ ਉੱਤੇ ਪਰਚੀ ਤੇ ਕਟਿੰਗ ਹੋਈ ਆ, ਅੱਠ ਮੈਂਬਰ ਲਿਖੇ ਹੋਏ ਆ, ਉਹਦੇ ਮੁਤਾਬਕ ਇਹਨਾਂ ਦੀ 40 ਕਿਲੋ ਬਣਦੀ ਕਣਕ ਇਹਨਾਂ ਨੂੰ ਮੈਂ ਦੇਣੀ ਆ। ਤੇ ਇਹ ਜੋ ਕਹਿ ਰਹੇ ਆ ਕਿ ਸਾਨੂੰ 40 ਕਿਲੋ ਕਣਕ ਮਿਲ ਰਹੀ ਆ, ਇੱਕ ਮਹੀਨੇ ਦੀ ਇਹਨਾਂ ਦੀ ਕਣਕ ਆ, ਉਹਦੇ ਮੁਤਾਬਕ ਮੈਂ ਤੁਹਾਨੂੰ ਉਹਨਾਂ ਦੀ ਸੇਲ ਵਿਖਾ ਸਕਦਾ, 40 ਕਿਲੋ ਦੀ ਸੇਲ ਵਿਖਾ ਸਕਦਾ ਆਪਣੇ ਕੋਲੋਂ। ਇੱਕ ਮੈਂ ਪਰਚੀ ਕੱਟ ਰਿਹਾ ਹੋਰ ਜੀ, ਉਹਦੇ ਮੁਤਾਬਕ ਦੇਖਿਓ ਆਟੇ ਵਾਲੀ ਸਕੀਮ 'ਚ ਜੋ ਆਟੇ ਦੀ ਸਕੀਮ ਆ, ਉਹਦੇ ਮੁਤਾਬਕ ਕਿੰਨੀ ਐਲੋਕੇਸ਼ਨ ਹੋਈ ਆ ਹੁਣ ਤੱਕ। ਮੈਂ ਉਹਦੇ ਮੁਤਾਬਕ ਇਹਨਾਂ ਨੂੰ ਪਰਚੀ ਕੱਟ ਕੇ ਦੇ ਰਿਹਾ।
ਇੱਥੇ ਤੁਸੀਂ ਲਾ, ਇੱਥੇ ਕੱਟੀ ਉਹਦੀ ਆਹ ਦਿਖਾਓ।
ਇੱਕ ਮਿੰਟ ਜੀ, ਆਹ ਦਿਓ ਜੀ, ਦਿਓ ਜੀ। ਹਾਂਜੀ, ਹਾਂਜੀ, ਇੱਕ ਮਿੰਟ, ਮੈਂ ਇਹ ਪਰਚੀ ਕੱਟ ਰਿਹਾ ਜੀ। ਇਹ ਵੀ ਆਟੇ ਵਾਲੀ ਸਕੀਮ ਦੇ ਵਿੱਚ ਕਾਰਡ ਆ ਜੀ। ਬੇਟਾ, ਕੀ ਨਾਂ ਤੇਰਾ? ਹਰਪ੍ਰੀਤ ਸਿੰਘ। ਇੱਕ ਮਿੰਟ ਭਾਜੀ। ਹਰਪ੍ਰੀਤ ਸਿੰਘ, ਆਹ ਲਾਉਣ ਲੱਗੇ ਜੀ ਅੰਗੂਠਾ। ਲਾਓ ਜੀ ਅੰਗੂਠਾ। ਹਰਪ੍ਰੀਤ ਸਿੰਘ ਅੰਗੂਠਾ ਲਗਾ ਰਹੇ ਆ ਜੀ। ਇਹਨਾਂ ਦਾ ਆਟੇ ਵਾਲੀ ਸਕੀਮ ਦੇ ਵਿੱਚ ਨਾਮ ਆ ਜੀ। ਇੱਕ ਮਿੰਟ ਜੀ ਬੇਟਾ, ਅੰਗੂਠਾ ਲੱਗ ਚੁੱਕਾ ਤੁਹਾਡਾ। ਇਹ ਜੀ ਆਟੇ ਵਾਲੀ ਸਕੀਮ 'ਚ ਇਹਨਾਂ ਦਾ ਨਾਮ ਆ। ਮੈਂ ਇਹਨਾਂ ਨੂੰ ਵੀਟ ਦੇਣ ਲੱਗਾ।
ਇਹ ਆਟੇ ਵਾਲੀ ਸੈਂਟਰ ਗੌਰਮਿੰਟ ਦੀ ਜਾਂ ਪੰਜਾਬ ਦੀ?
ਇਹ ਜੀ ਸਕੀਮ ਸਾਰੀ ਸੈਂਟਰ ਗੌਰਮਿੰਟ ਦੀ ਆ, ਪੰਜਾਬ ਸਰਕਾਰ ਦੇ ਥਰੂ ਲੋਕਾਂ ਨੂੰ ਪ੍ਰੋਵਾਈਡ ਹੁੰਦੀ ਆ।
ਇਹ ਤੁਸੀਂ ਮੈਨੂੰ ਦੱਸਿਆ ਨਾ ਇਹਨਾਂ ਦਾ ਨਾਂ ਜਿਹੜਾ ਕੋਈ ਆਪਣਾ ਜਿਹੜਾ ਆਟਾ ਮਿਲਣਾ, ਆਟੇ ਦੀ ਸਪਲਾਈ ਵੀ ਹੈਗਾ ਨਾ?
ਹਾਂਜੀ, ਆਟੇ ਦੀ ਸਪਲਾਈ ਜੀ ਆ।
ਆਟਾ ਜਿਹੜਾ ਨਾ
ਜਿੱਦਾਂ ਕਿ ਇਹਨਾਂ ਦਾ ਆਟੇ ਵਾਲੀ ਸਕੀਮ 'ਚ ਬਾਬਾ ਸਿੰਘ ਬਾਰਾ ਸਿੰਘ ਦਾ ਕਾਰਡ ਸੀਗਾ, ਉਸੇ ਮੁਤਾਬਕ ਹੀ ਇਹਨਾਂ ਦਾ ਕਾਰਡ ਵੀ ਆ, ਜਿਹੜਾ ਮੈਂ ਪਰਚੀ ਕੱਟ ਰਿਹਾ ਆ। ਮੈਂ ਅੰਗੂਠਾ ਲਵਾ ਲਿਆ ਜੀ। ਆਹ ਦੇਖੋ ਜੀ, ਲਾਗੇ ਕਰੋ ਭਾਜੀ। ਆਹ 25 ਕਿਲੋ ਆਟੇ ਦੀ ਸੇਲ ਆ, ਮੈਂ 25 ਕਿਲੋ ਆਟਾ ਆ ਭਰ ਰਿਹਾ ਜੀ। ਇਹ ਆ ਲਓ ਜੀ, ਇਹ 25 ਕਿਲੋ ਇੱਕ ਮਹੀਨੇ ਦੀ, ਚੌਥੇ ਮਹੀਨੇ ਦੀ ਸੇਲ ਆ ਇਹਨਾਂ ਦੀ। ਮੈਂ ਚੌਥੇ ਮਹੀਨੇ ਦੀ ਪਰਚੀ ਕੱਟੀ ਆ, ਪੰਜਵੇਂ ਦੀ ਨਹੀਂ ਕੱਟੀ। ਠੀਕ ਹੈ ਜੀ। ਤੇ ਆਹ ਲਓ ਜੀ, ਕਲਿੱਕ ਹੋ ਗਿਆ ਜੀ। ਇੱਕ ਮਿੰਟ ਵੇਖ ਲਓ ਚੰਗੀ ਤਰ੍ਹਾਂ, ਬਣਾ ਲਓ ਭਾਜੀ। ਤੇ ਇਹ ਪਰਚੀ ਨਿਕਲ ਆਈ ਜੀ। ਇਹ ਮੈਂ 25 ਕਿਲੋ ਭਰ ਲਈ ਆ ਜੀ। ਇਹ ਪਰਚੀ ਨਿਕਲਣ ਲੱਗੀ ਆ ਜੀ 25 ਕਿਲੋ ਦੀ। ਇਹ ਮੈਂ ਕੱਢ ਹੀ 25 ਕਿਲੋ ਸਕਦਾ ਜੀ, ਇੱਕ ਮੈਂਬਰ ਦੀ 5 ਕਿਲੋ ਹੀ ਕੱਢ ਸਕਦਾ। ਇਸ ਤੋਂ ਵੱਧ ਇਹਨਾਂ ਦੀ ਐਲੋਕੇਸ਼ਨ ਹੀ ਨਹੀਂ ਹੋਈ। ਜਦੋਂ ਐਲੋਕੇਸ਼ਨ ਹੋਏਗੀ, ਬਾਕੀ ਦੀ ਕਣਕ ਮੈਂ ਇਹਨਾਂ ਨੂੰ ਦੇਵਾਂਗਾ, ਜੋ ਕਿ ਪੰਜਵੇਂ ਮਹੀਨੇ ਦੇ ਮੁਤਾਬਕ ਜੋ ਐਲੋਕੇਸ਼ਨ ਹੋਏਗੀ, ਉਹ ਇਹਨਾਂ ਦੀ ਕਣਕ ਬਣਦੀ ਇਹਨਾਂ ਨੂੰ ਬਾਅਦ ਚ ਦੇਵਾਂਗੇ। ਅੱਜ ਇਹਨਾਂ ਦੀ ਇੱਕ ਮਹੀਨੇ ਦੀ ਪਰਚੀ ਕੱਟੀ ਆ ਤੇ ਉਹਦੇ ਮੁਤਾਬਕ ਕੱਟੀ ਜਾ ਰਹੀ ਹੈ।
ਅੱਜ ਵਾਲੀ ਜਿਹੜੀ ਪਰਚੀ ਉਹ ਕਿੰਨੀ ਹੋਣੀ ਜੀ?
ਆਹ ਦੇਖੋ, 25 ਕਿਲੋ ਪਰਚੀ ਆ, ਇਹਨਾਂ ਦੀ ਐਲੋਕੇਸ਼ਨ ਹੀ ਇੱਕ ਮਹੀਨੇ ਦੀ ਆਟੇ ਦੀ ਹੋਈ ਆ। ਉਹਦੇ ਮੁਤਾਬਕ ਮੈਂ ਪਰਚੀ ਉਹਨਾਂ ਨੂੰ ਕਹਿ ਰਿਹਾ ਕਿ ਬਾਅਦ ਵਿੱਚ ਕਟਵਾਇਓ, ਕਹਿੰਦੇ ਨਹੀਂ ਜੀ, ਹੁਣੇ ਹੀ ਚਾਹੀਦੀ ਆ ਪਰਚੀ, ਹੁਣੇ ਹੀ ਚਾਹੀਦੀ ਆ।
ਇਹ ਜਿੱਦ ਕਰਦੇ ਆ, ਜਨਤਾ ਜਿੱਦ ਕਰਦੀ ਆ, ਕਹਿੰਦੇ ਆ ਵੀ ਹੁਣੇ ਹੀ ਪਰਚੀ ਦਿਓ, ਜੋ ਵੀ ਹੈਗੀ ਆ, ਜੋ ਮੇਰੇ ਕੋਲ ਨਿਕਲਦੀ ਆ ਉਹਦੇ ਮੁਤਾਬਕ ਮੈਂ ਸੇਲ ਪਾਈ ਆ ਜੀ। ਆਹ ਮੈਂ ਪਰਚੀ ਕੱਟ ਦਿੱਤੀ ਆ ਜੀ, ਆਹ ਲਓ ਜੀ, ਵੇਖ ਲਓ ਜੀ। ਆਹ 25 ਕਿਲੋ ਦੀ ਆ, ਇੱਕ ਮਹੀਨੇ ਦੀ 25 ਕਿਲੋ ਕਣਕ ਬਣਦੀ ਆ, ਉਹਦੇ ਮੁਤਾਬਕ ਮੈਂ ਇਹਨਾਂ ਨੂੰ ਪਰਚੀ ਕੱਟ ਦਿੱਤੀ ਆ ਜੀ।
ਨਾ ਜਿਹੜੀ ਆਹ ਪਰਚੀ ਜਾਂਦੀ ਹੈ ਤੁਹਾਡੀ ਆਹ?
ਹਾਂਜੀ, ਹਾਂਜੀ।
ਇਹ ਹੈਗੀ ਨਾ, ਮਤਲਬ ਇਹ ਕਿਸੇ ਖਾਤੇ 'ਚ ਨਹੀਂ ਹੁੰਦੀ, ਇਹਦੇ ਮੁੜ ਕੇ ਆਪਾਂ ਇਹ
ਨਹੀਂ, ਇਹਨਾਂ ਦੀ ਪਰਚੀ ਹੋਏਗੀ। ਨਹੀਂ, ਨਹੀਂ, ਕੋਈ ਨਹੀਂ, ਵਾਧਾ ਘਾਟਾ ਹੋ ਸਕਦਾ, ਬਿਲਕੁਲ ਜੀ।
ਜਿਹੜੀ ਉਹ ਪਰਚੀ ਕਿਉਂ ਨਹੀਂ ਆਪਾਂ ਦਿੰਦੇ ਇਹਨਾਂ ਨੂੰ?
ਉਹੀ ਦਿੰਦੇ ਆ ਜੀ, ਸਾਰਿਆਂ ਨੂੰ ਉਹੀ ਦਿੱਤੀ ਆ ਜੀ, ਸਾਰਿਆਂ ਨੂੰ ਉਹੀ ਦਿੱਤੀ ਆ। ਇਹਨਾਂ ਨੇ ਨਹੀਂ ਇਸ ਗੱਲ ਨੂੰ ਮੰਨਿਆ। ਇਹ ਜਲਦਬਾਜ਼ੀ 'ਚ ਹੁਣ ਤੇ ਪਰਚੀ ਦੇ ਸਾਈਨ ਵੀ ਕਿਸੇ ਹੋਰ ਦੇ ਹੋ ਗਏ ਆ ਤੇ ਮੇਰੇ ਤੇ ਸਾਈਨ ਹੀ ਨਹੀਂ ਹੈਗੇ ਆ, ਮੇਰੀ ਲਿਖਾਈ ਵੇਖੋ।
ਇਹ ਅਸ਼ੋਕ ਸਿੰਘ ਦਾ ਡਿਪੂ ਵਾਲੇ ਦਾ ਡਿਪੂ ਹੋਲਡਰ ਦਾ ਮੈਂ ਪੱਖ ਲਿਆ ਆ ਤੇ ਉਹਨਾਂ ਆਪਣਾ ਪੱਖ ਦੱਸਿਆ। ਇਸ ਤੋਂ ਬਾਅਦ ਜਿਹੜੀ ਇਹਨਾਂ ਨੂੰ ਕੋਈ ਆਟੇ ਸਕੀਮ ਦੇ ਵਿੱਚ ਵੀ ਨਾਂ ਹੈਗਾ ਤੇ ਇਸ ਕਰਕੇ ਇਹਨਾਂ ਨੇ ਇਹਨਾਂ ਨੂੰ ਕਿਹਾ ਵੀ ਪਹਿਲਾਂ 40 ਕਿਲੋ ਕਹਿੰਦੇ ਸੀ, ਹੁਣ 25 ਕਿਲੋ ਵੀ ਦੱਸੀ ਹੈ, ਹੁਣ ਆਪਾਂ ਇਹਨੂੰ ਕਿਲੋ ਦੇਣੀ ਕਿ 25?
25 ਕਿਲੋ ਇਹਨਾਂ ਨੂੰ ਤੇ 40 ਦੇਣੀ ਹੈ ਜੀ, 25 ਵਾਲੀ ਤੇ ਮੈਂ ਪਰਚੀ ਦੂਸਰੇ ਕਾਰਡ ਹੋਲਡਰ ਦੀ ਕੱਟੀ ਆ।
ਇਹਨਾਂ ਦੀ ਬਾਬਾ ਸਿੰਘ।
ਹਾਂਜੀ, ਇਹ ਅਸੀਂ ਪਿੱਛੇ ਤਾਂ ਲਿਖਦੇ ਆ 25 ਕਿਲੋ ਕਿ ਇਹ ਜਿਹੜੀ ਪਰਚੀ ਬਹੁਤ ਜਲਦੀ ਮਿਟ ਜਾਂਦੀ ਆ, ਇਹ ਓਰੀਜਨਲ ਪਰਚੀ ਆ।
ਯਾਦ ਰਵੇ, ਯਾਦ ਰਵੇ।
ਹਾਂਜੀ, ਹਾਂਜੀ, ਓਰੀਜਨਲ ਪਰਚੀ ਆ, ਇਹਦੇ ਮਗਰ ਲਿਖਣਾ ਪੈਂਦਾ ਵਾ, ਇਹਦੇ ਮਗਰ ਲਿਖਣਾ ਪੈਂਦਾ ਵਾ, ਲਿਖ ਕੇ। ਤੁਹਾਡੇ ਕੋਲ ਪਰਚੀ ਹੋਣੀ ਭੈਣ ਜੀ ਅੱਜ ਦੀ, ਦਿਓ ਕੱਢ ਕੇ।
ਆਹ ਬਾਬਾ ਸਿੰਘ।
ਰੱਖੋ ਜੀ, ਰੱਖੋ, ਰੱਖੋ, ਕੋਈ ਗੱਲ ਨਹੀਂ। ਆਹ ਪਰਚੀ ਆ ਜੀ।
ਇਹਨਾਂ ਨੂੰ ਤੁਸੀਂ ਕਦੋਂ ਦੇ ਰਹੇ ਆ ਕਣਕ?
ਕਣਕ ਦੇ ਰਿਹਾ ਜੀ, ਕਣਕ ਕੱਲ੍ਹ ਜਾਂ ਪਰਸੋਂ ਤੱਕ ਕਣਕ ਇਹਨਾਂ ਨੂੰ ਦੇ ਦੇਣੀ ਆ ਜੀ। ਪਰਚੀਆਂ ਕੰਪਲੀਟ ਕਰਕੇ ਕਣਕ ਸਾਰਿਆਂ ਨੂੰ ਦਵਾਂਗੇ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਮੌਕੇ ਤੇ ਵੀ ਮੈਂ ਚੁਕਾ ਸਕਦਾ ਵਾਂ, ਲੇਕਿਨ ਇਹਨਾਂ ਦੇ ਬੱਚੇ, ਮਤਲਬ ਨੂੰਹ ਆਈ ਆ ਛੋਟੀ, ਉਹਨਾਂ ਕੋਲ ਚੁੱਕੀ ਨਹੀਂ ਜਾਣੀ ਜਾਂ ਕਿੱਦਾਂ ਵਾ। ਕੱਲ੍ਹ ਤੱਕ ਇਹਨਾਂ ਨੂੰ ਕਣਕ ਦਿੱਤੀ ਜਾਊਗੀ, ਕੋਈ ਇਹਦੇ ਵਿੱਚ ਇਤਰਾਜ਼ ਵਾਲੀ ਗੱਲ ਨਹੀਂ।
ਜਿਹੜੀ ਕਣਕ ਆਪਾਂ ਵੰਡਦੇ ਸੈਂਟਰ ਗੌਰਮਿੰਟ ਦੀ?
ਪੰਜਾਬ ਸਰਕਾਰ ਦੇ ਰਾਹੀਂ ਵੰਡ ਹੋ ਰਹੀ ਹੈ ਜੀ। ਹਾਂਜੀ, ਹਾਂਜੀ, ਠੀਕ ਹੈ ਜੀ, ਪੰਜਾਬ ਸਰਕਾਰ ਦੇ ਰਾਹੀਂ ਵੰਡ ਹੋ ਰਹੀ ਹੈ ਜੀ।
ਠੀਕ ਆ ਜੀ, ਇਹਨਾਂ ਦਾ ਮੈਂ ਪੱਖ ਲੈ ਲਿਆ ਸਾਰਾ, ਇਹਨਾਂ ਆਪਣਾ ਪੱਖ ਵੀ ਦੱਸਿਆ ਤੇ ਜਿਹੜੇ ਜਿਨ੍ਹਾਂ ਨੂੰ ਆਟਾ ਮਿਲਣਾ ਹੈ ਬਾਬਾ ਸਿੰਘ ਹੋਣਾਂ ਨੂੰ, ਉਹਦੇ ਪਰਿਵਾਰ ਨੂੰ ਸਾਰਾ ਪੱਖ ਦਿੱਤਾ। ਤੋ ਪੰਜਾਬ ਸਰਕਾਰ ਦੀ ਕਣਕ ਆਈ ਆ ਤੇ ਇਹਨੂੰ ਮਿਲਣੀ ਆ ਤੇ 40 ਕਿਲੋ ਇਹ ਇਹਨਾਂ ਨੂੰ ਦਿੱਤੀ ਜਾਣੀ ਹੈ।
ਬਾਕੀ ਇੱਕ ਮਹੀਨੇ ਦੀ, ਚੌਥੇ ਮਹੀਨੇ ਦੀ ਮੈਂ ਇਹਨਾਂ ਨੂੰ ਕਣਕ ਦਿੱਤੀ ਆ, ਹਾਲੇ ਕਿ ਪੰਜਵੇਂ ਮਹੀਨੇ ਦੀ।
ਕੱਲ੍ਹ ਤੱਕ ਦੇ ਦਿੱਤੀ ਜਾਊਗੀ। ਇੱਥੇ ਇਹਨਾਂ ਦਾ ਪੱਖ ਲੈ ਕੇ ਮੈਂ ਆਵਾਂ।
ਠੀਕ ਹੈ, ਇੱਕ ਮਿੰਟ ਭੈਣ ਜੀ।
ਤੇ ਸਾਰਾ ਪੱਖ।
ਤੁਸੀਂ ਵੀ ਕੱਢ ਕੇ ਵਿਖਾਓ ਪਰਚੀ ਆਪਣੀ, ਵਿਖਾ ਦਿਓ, ਕੋਈ ਨਹੀਂ। ਪਤਾ ਕੀ ਇਹਦੇ ਵਿੱਚ ਅਸੀਂ ਨਹੀਂ, ਆਹ ਵੇਖੋ ਜੀ, ਐ ਮੈਂ।